ਜੀ wahguru ji ਕਾ ਖਾਲਸਾ, wahguru ji ਕੀ ਫਤਿਹ। ਆਹ ਸੁਣੋ bapu dharm singh ji ਕੀ ਕਹਿੰਦੇ ਆ, ਧਿਆਨ ਨਾਲ ਜਰਾ।
ਸੁਣਿਐ ਅਠਸਠਿ ਕਾ ਇਸਨਾਨੁ।
68 ਤੀਰਥਾਂ ਦਾ ਇਸ਼ਨਾਨ ਸੁਣਨ ਚਾਹੀਏ, ਕਿਤੇ ਜਾਣ ਦੀ ਲੋੜ ਨਹੀਂ, ਕਿਸੇ ਤੀਰਥ ਦੀ ਲੋੜ ਨਹੀਂ, ਸਾਰੇ ਤੀਰਥ ਕੱਟੇ ਗਏ। ਤੁਸੀਂ ਗੁਰਬਾਣੀ ਸੁਣ ਲਓ, ਚਾਹੇ ਘਰ ਆਪ ਸੁਣ ਲਓ, ਚਾਹੇ ਗੁਰਦੁਆਰੇ ਜਾ ਕੇ ਸੁਣ ਲਓ, ਕਿਤੇ ਹੋਰ ਜਾਣ ਦੀ ਲੋੜ ਨਹੀਂ। ਜਿੱਥੇ ਜਾਓਗੇ ਇਹੀ ਗੁਰਬਾਣੀ ਹੈ, ਜੇ ਸੁਣਨੀ ਹੋ ਨਹੀਂ ਫਿਰ ਕਰਨ ਕੀ ਜਾਣਾ ਇੱਥੇ, ਧੂੜ ਫੱਕਣ ਜਾਣਾ। ਕੀ ਤਾਂ ਤੁਸੀਂ ਹਜ਼ੂਰ ਸਾਹਿਬ ਕਰੋਗੇ ਜੇ ਬਾਣੀ ਇੱਥੇ ਨਹੀਂ ਸੁਣੀ, ਉੱਥੇ ਕੀ ਕਰੋਗੇ ਜਾ ਕੇ? ਉੱਥੇ ਤਾਂ ਸੁਣਨ ਦਾ ਟਾਈਮ ਹੀ ਨਹੀਂ ਮਿਲਣਾ, ਟਾਈਮ ਤਾਂ ਤੁਹਾਨੂੰ ਆਪਣੇ ਘਰ ਮਿਲੂਗਾ ਸੁਣਨ ਦਾ। ਜੇ ਸੁਣਨ ਦਾ ਟਾਈਮ ਜ਼ਿਆਦਾ ਮਿਲੂਗਾ, ਨੇੜੇ ਦੇ ਗੁਰਦੁਆਰੇ ਜ਼ਿਆਦਾ ਮਿਲੂਗਾ ਟਾਈਮ।
ਸੱਚ ਹੈ।
ਦੂਰ ਜਾ ਕੇ ਤਾਂ ਊਂ ਸਫ਼ਰ 'ਚ ਹੁੰਦੇ ਆਪਾਂ, ਸਫ਼ਰ ਵਾਲਾ ਕਿਵੇਂ ਸੁਣ ਲੂਗਾ? ਉਹਦੇ ਕੋਲ ਟਾਈਮ ਹੀ ਨਹੀਂ ਹੁੰਦਾ। ਫਿਰ ਉੱਥੇ ਕੁਝ ਹੋਰ ਹੈ, ਇੱਥੇ ਕੁਝ ਹੋਰ ਹੈ। ਘਰੇ ਪੜ੍ਹ ਲਓ, ਘਰੇ ਬਹਿ ਕੇ ਕਿਸੇ ਤੇ ਸੁਣ ਲਓ ਜੇ ਪੜ੍ਹਨਾ ਨਹੀਂ ਆਉਂਦਾ। ਜੇ ਭਲਾ ਗੁਰਦੁਆਰੇ ਵਾਲੇ ਨਹੀਂ ਸਾਰੀ ਬਾਣੀ ਪੜ੍ਹਦੇ, ਨਿਤਨੇਮ ਕਰਦੇ ਨੇ, ਘਰ ਸੁਣ ਲਓ, ਪੜ੍ਹ ਲਓ। ਜਿਨ੍ਹਾਂ ਨੇ ਪੜ੍ਹਨੀ ਸੁਣੀ ਉਹਨਾਂ ਨੇ ਘਰੇ ਪੜ੍ਹੀ ਸੁਣੀ ਹੈ, ਗੁਰਦੁਆਰੇ 'ਚ ਕੋਈ ਨਹੀਂ ਪਾਸ ਹੋਇਆ ਇੱਥੇ ਨਾ ਉੱਥੇ ਪਾਸ ਕਰਾਉਣ ਵਾਲੀ ਕੋਈ ਗੱਲ ਹੈ। ਜੇ ਸੰਤੋਖੀ ਹੈ ਕੋਈ, ਉਹ ਆਪ ਪੜ੍ਹਦਾ ਜਾਂ ਆਪ ਸੁਣਦਾ ਘਰ, ਉੱਥੋਂ ਹੀ ਉਹਨਾਂ ਦਾ ਖੋਜ ਕਰਨੀ ਹੈ 24 ਘੰਟੇ। ਉੱਥੇ ਕੌਣ ਹੈ? ਗੁਰਦੁਆਰੇ ਤੁਹਾਨੂੰ ਕੌਣ ਕਰਨ ਦੇ ਦੂਗਾ ਖੋਜ? ਉਹਨਾਂ ਦਾ ਟਾਈਮ ਹੈ, ਜਿੰਦਾ ਲਾਇਆ ਗਾਹਾਂ, ਉਹ ਤਾਂ ਟਾਈਮ ਹੈ ਉਹਨਾਂ ਦਾ ਤਾਂ ਬਸ ਬੰਨ੍ਹਵਾਂ, ਜਿਵੇਂ ਮੰਦਰਾਂ 'ਚ ਹੁੰਦਾ ਸੀ। ਇਹ ਸਮਾਜਿਕ ਲੋੜਾਂ ਨੇ ਸਾਡੀਆਂ ਗੁਰਦੁਆਰੇ। ਜੰਮਣ ਮਰਨਾ ਪੈਂਦਾ, ਮਰਗ ਦੇ ਭੋਗ ਪੈਂਦੇ ਨੇ, ਵਿਆਹ ਸ਼ਾਦੀਆਂ ਨੂੰ ਲੋੜ ਪੈਂਦੀ ਹੈ, ਤਾਂ ਇਹ ਚੀਜ਼ ਵਾਸਤੇ ਨੇ ਗੁਰਦੁਆਰੇ। ਗੁਰਦੁਆਰੇ ਧਰਮ ਫੈਲਾਉਣ ਵਾਸਤੇ ਨਹੀਂ ਹੈ, ਸਮਾਜਿਕ ਲੋੜ। ਪਹਿਲਾਂ ਪੰਡਤ ਸੀ ਸਮਾਜਿਕ ਲੋੜ, ਉਹ ਆਉਂਦਾ ਸੀ, ਬੱਚਾ ਪੈਦਾ ਹੋਇਆ ਉਹਦਾ ਨਾਂ ਰਖਾਉਣਾ, ਇਹ ਲੋੜਾਂ ਨੇ ਗੁਰਦੁਆਰੇ। ਗੁਰਦੁਆਰੇ ਧਰਮ ਦੇ ਫੈਲਾਉਣ ਵਾਸਤੇ ਥੋੜ੍ਹੀ ਨੇ, ਨਾ ਇਹਨਾਂ ਨਾਲ ਫੈਲੇ। ਜਿੰਨੇ ਗੁਰਦੁਆਰੇ ਵਧੇ ਨੇ ਉਹਨਾਂ ਨੂੰ ਨੁਕਸਾਨ ਹੋਇਆ, ਸਾਫ਼ ਹੈ ਨੁਕਸਾਨ ਹੋਇਆ, ਦੀਂਦਾ ਨਹੀਂ ਹੈ, ਦੀਂਦਾ ਮੂਹਰੇ ਹੀ ਹੈ, ਉਹਨਾਂ ਨੂੰ ਨੁਕਸਾਨ ਹੋਇਆ। ਪਾਰਟੀਬਾਜ਼ੀ ਵਧੀ ਹੈ, ਮਹੱਲੇ ਮਹੱਲੇ 'ਚ ਪਾਰਟੀਬਾਜ਼ੀ ਹੈ, ਚੌਧਰ ਪਿੱਛੇ ਉਨੀ ਡਿਵਾਈਡ ਹੋਈ ਹੈ ਸੰਗਤ। ਜਿੰਨੇ ਸੰਤ ਵਧੇ ਨੇ ਸੰਗਤ ਡਿਵਾਈਡ ਹੋਈ ਹੈ। ਇੱਕ ਮੁੱਠ ਜਿਹੜੀ ਸੰਗਤ ਦੀ ਤਾਕਤ ਸੀ ਉਹ ਖਤਮ ਕਰਤੀ ਗੁਰਦੁਆਰਿਆਂ ਨੇ ਜਾਂ ਸੰਤਾਂ ਨੇ ਜਾਂ ਸਿਆਸਤਦਾਨ ਨੇ ਆਪਣੇ ਆਪਣੇ ਧੜੇ। ਇਹ ਤਿੰਨੇ ਚੀਜ਼ਾਂ ਸੰਗਤ ਨੂੰ ਤੋੜਨ ਵਾਲੀਆਂ ਨੇ, ਜੋੜਨ ਵਾਲੀਆਂ ਨਹੀਂ ਹਨ। ਨਾ ਸਿਆਸਤਦਾਨ ਜੋੜਨ ਵਾਲੇ ਨੇ, ਨਾ ਸੰਤ ਜੋੜਨ ਵਾਲੇ ਨੇ, ਨਾ ਜਿਹੜੇ ਬਹੁਤੇ ਗੁਰਦੁਆਰੇ ਨੇ ਜੋੜਨ ਵਾਲੇ ਨੇ।
ਇਹ ਸੰਗਤ ਨੂੰ ਜੋੜਨ ਵਾਲੇ ਨਹੀਂ ਹੈ, ਨਾਮ ਨਾਲ ਜੋੜਨ ਵਾਲੇ ਨਹੀਂ ਹੈ। ਸਮਾਜਿਕ ਲੋੜ ਹੈ। ਗੁਰਦੁਆਰੇ ਮੈਂ ਸਮਾਜਿਕ ਲੋੜ ਹੈ, ਮੁਹੱਲੇ ਤੋਂ ਦੂਰ ਜਾਣਾ ਪੈਂਦਾ, ਕੋਈ ਸਾਖੀਆਂ ਨਾਲੇ ਜੁੜੇ ਹੋਏ ਨੇ। ਇਹ ਜਨਮ ਚ ਤਾਂ ਉਹਨਾਂ ਨੇ ਇੱਥੇ ਕੇ ਰਹਿਣਾ, ਗਾਹਾਂ ਦੇ ਜਨਮ ਨੂੰ ਦੇਖੀ ਜਾਊ। ਪ੍ਰਾਇਮਰੀ ਸਕੂਲ ਤਾਂ ਉੱਥੇ ਕੇ ਪੜ੍ਹੂ। ਹੁਣ ਪ੍ਰਾਇਮਰੀ ਸਕੂਲ ਹੁੰਦੇ ਨੇ, ਬਹੁਤੇ ਹੁੰਦੇ ਨੇ। ਕੀ ਉੱਥੇ ਪੜ੍ਹ ਕੇ ਪ੍ਰਾਇਮਰੀ ਪੜ੍ਹਿਆ ਨਾ ਪੜ੍ਹਿਆ ਬਰਾਬਰ ਹੀ ਹੈ। ਜੇ ਪ੍ਰਾਇਮਰੀ ਪੜ੍ਹ ਕੇ ਹਟ ਜਵੇ, ਉਹਨੂੰ ਕੋਈ ਪੜ੍ਹਿਆ ਹੋਇਆ ਮੰਨਦਾ? ਗੁਰਦੁਆਰੇ ਰੋਜ਼ ਸੰਗਤ ਕਰਨ ਵਾਲੇ ਸਿੱਖ ਨਹੀਂ ਮੰਨੇ ਜਾਂਦੇ, ਦਰਗਾਹ 'ਚ ਨਹੀਂ ਮੰਨੇ ਜਾਂਦੇ। ਉਹ ਆਪਣੇ ਆਪ ਆਕੜੇ ਫਿਰੀ ਜਾਣ, ਚਾਹੇ ਜੋ ਮਰਜ਼ੀ ਕਰੀ ਜਾਣ। ਹਾਂ, ਅਨਪੜ੍ਹਾਂ ਦੇ ਸਾਹਮਣੇ ਥੋੜ੍ਹਾ ਜਿਹਾ ਉਹਨਾਂ ਨੂੰ ਹੁੰਦਾ ਵੀ ਇਹ ਤਾਂ ਉਹ ਕਹਿੰਦੇ ਸਕੂਲ ਗਏ ਨਹੀਂ, ਅਸੀਂ ਤਾਂ ਚਾਰ ਜਮਾਤਾਂ ਪੜ੍ਹੇ ਹੋਏ। ਮੈਂ ਆਪਣਾ ਨਾਮ ਲਿਖ ਲੈਣਾ, ਇਹ ਜਾਣਦਾ ਨਹੀਂ। ਮੈਂ ਚਿੱਠੀ ਲਿਖ ਲੈਣਾ, ਪੜ੍ਹ ਲੈਣਾ, ਇਹ ਜਾਣਦਾ ਨਹੀਂ। ਇਹ ਤਾਂ ਗੱਲ ਹੈ। ਅਨਪੜ੍ਹਾਂ ਦੇ ਸਾਹਮਣੇ ਤਾਂ ਆਪਣੇ ਆਪ ਨੂੰ ਸੁਪੀਰੀਅਰ ਮੰਨ ਸਕਦੇ ਨੇ ਉਹ, ਵੀ ਸਾਨੂੰ ਚਾਰ ਸਾਖੀਆਂ ਆਉਂਦੀਆਂ ਨੇ, ਇਹਨਾਂ ਨੂੰ ਆਉਂਦਾ ਕੁਝ ਨਹੀਂ। ਜਿੱਥੇ ਤੱਕ ਸਿੱਖੀ ਦੀ ਗੱਲ ਹੈ, ਜਨਮ ਪਦਾਰਥ ਦੀ ਗੱਲ ਹੈ, ਮੁਕਤੀ ਦੀ ਗੱਲ ਹੈ, ਚਾਰ ਪਦਾਰਥਾਂ ਦੀ ਗੱਲ ਹੈ, ਉਸ ਬਾਰੇ ਉਹਨਾਂ ਨੂੰ ਕੋਈ ਗੱਲ ਨਹੀਂ। ਸਿੱਖੀ ਤਾਂ ਉੱਥੋਂ ਸ਼ੁਰੂ ਹੁੰਦੀ ਹੈ ਨਾ। ਸਤ ਸੰਤੋਖ ਤੋਂ ਬਾਅਦ ਪਹਿਲਾਂ ਸਿੱਖੀ ਹੈ ਉਹ ਨਹੀਂ। ਸਤ ਸੰਤੋਖ ਵਾਸਤੇ ਸਿੱਖੀ ਹੈ, ਸਤ ਸੰਤੋਖ ਦਾ ਧਾਰਨੀ ਹੋਣ ਵਾਸਤੇ ਸਿੱਖੀ ਹੈ, ਮਾਇਆ ਦੇ ਤਿਆਗ ਵਾਸਤੇ ਸਿੱਖੀ ਹੈ। ਜੇ ਮਾਇਆ ਦਾ ਤਿਆਗ ਨਹੀਂ ਮਨੋ ਰੋਜ਼ ਹੋ ਰਿਹਾ ਤਾਂ ਸਿੱਖੀ ਨਹੀਂ ਹੈ।